ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਅਨਮੋਲ ਸ਼ਰਮਾ। ਸਕੂਲਾਂ ਦੀ ਨਜ਼ਰ ਅੰਦਾਜ਼ਗੀ ਦੇਖਦੇ ਹੋਏ ਕਹਿ ਸਕਦੇ ਹਾਂ ਕਿ ਸਕੂਲਾਂ ਦੇ ਜਿਹੜੇ ਮਾਲਕ ਨੇ ਉਹ ਕੁੰਭਕਰਨੀ ਨੀਂਦ ਸੁੱਤੇ ਹੋਏ ਦਿਖਾਈ ਦੇ ਰਹੇ ਨੇ। ਸਾਹਮਣੇ ਵੇਖਣ ਨੂੰ ਮਿਲਿਆ ਹੈਗਾ ਕਿ ਜੁਗਿਆਲ ਰੋਡ ਦੇ ਉੱਤੇ ਟ੍ਰੈਫਿਕ ਪੁਲਿਸ ਅਤੇ ਚਾਈਲਡ ਪ੍ਰੋਟੈਕਸ਼ਨ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਵੱਲੋਂ ਜਿਹੜਾ ਇੱਕ ਨਾਕਾ ਲਗਾਇਆ ਗਿਆ ਸੀਗਾ ਔਰ ਜਿਸ ਦੇ ਵਿੱਚ ਸਕੂਲਾਂ ਦੇ ਬੱਸਾਂ ਦੇ ਜਿਹੜੇ ਚਲਾਨ ਵੀ ਕੱਟੇ ਗਏ ਹੈਗੇ ਨੇ। ਔਰ ਸਾਫ਼ ਤੌਰ ਤੇ ਦੇਖਣਾ ਹੋਵੇਗਾ ਕਿ ਇਹ ਸਕੂਲਾਂ ਦੇ ਜਿਹੜੇ ਪ੍ਰਿੰਸੀਪਲ ਹੈਗੇ ਨੇ ਜਾਂ ਅਧਿਕਾਰੀ ਹੈਗੇ ਨੇ, ਇਹਨਾਂ ਵੱਲੋਂ ਜਿਹੜੀ ਆ ਨਜ਼ਰ ਅੰਦਾਜ਼ਗੀ ਜਿਹੜੀ ਆ ਉਹ ਵੇਖਣ ਨੂੰ ਮਿਲੀ ਹੈਗੀ ਆ ਕਿ ਇਹਨਾਂ ਦੇ ਕੋਈ ਵੀ ਡਾਕੂਮੈਂਟ ਜਾਂ ਜੇ ਗੱਲ ਕਰੀਏ ਅਟੈਂਡੈਂਟ ਦੀ ਤੇ ਅਟੈਂਡੈਂਟ ਵੀ ਉਹ ਉਸ ਗੱਡੀ ਦੇ ਵਿੱਚ ਨਹੀਂ ਪਾਇਆ ਗਿਆ। ਔਰ ਸਕੂਲਾਂ ਦੇ ਕਲਰ, ਬੱਸਾਂ ਦੇ ਕਲਰ ਜਿਹੜੇ ਹੁੰਦੇ ਨੇ ਉਹ ਯੈਲੋ ਹੋਣੇ ਚਾਹੀਦੇ ਨੇ। ਔਰ ਕਈ ਨਿਯਮਾਂ ਦੀ ਜਿਹੜੀਆਂ ਇਹਨਾਂ ਸਕੂਲਾਂ ਵੱਲੋਂ ਜਿਹੜੀ ਆ ਧੱਜੀਆਂ ਜਿਹੜੀਆਂ ਉਡਾਈਆਂ ਗਈਆਂ ਹੈਗੀਆਂ ਔਰ ਉਹਨਾਂ ਵੱਲੋਂ ਟ੍ਰੈਫਿਕ ਪੁਲਿਸ ਵੱਲੋਂ ਜਿਹੜੇ ਆ ਇਹਨਾਂ ਦੇ ਚਲਾਨ ਵੀ ਕੱਟੇ ਗਏ ਹੈਗੇ ਆ। ਔਰ ਅਗਰ ਇਸ ਤਰ੍ਹਾਂ ਹੀ ਚੱਲਦਾ ਰਿਹਾ ਤੇ ਇਹ ਜਿਹੜੇ ਅਗਰ ਸਕੂਲਾਂ ਵਾਲੇ ਅਗਰ ਇਸੇ ਪ੍ਰਕਾਰ ਦੇ ਨਾਲ ਜੇ ਧੱਜੀਆਂ ਉਡਾਉਂਦੇ ਰਹੇ ਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਜਿਹੜਾ ਉਹ ਇਹਨਾਂ ਤੇ ਕੜੀ ਕਾਰਵਾਈ ਜਿਹੜੀ ਆ ਉਹ ਕਰਨੀ ਪਵੇਗੀ।
ਅੱਜ ਅਸੀਂ ਟੋਟਲ 12 ਤੋਂ 13 ਚਲਾਨ ਕੱਟੇ ਹੈ। ਇਹ ਵੱਖ-ਵੱਖ ਸਕੂਲਾਂ ਦੇ ਕੱਟੇ ਹੈ। ਵੈਸ਼ਨਵੀ school, Gems Cambridge school, KDM school, Richmond school check ਕੀਤਾ ਹੈ ਤੇ ਕਾਫੀ ਜ਼ਿਆਦਾ ਕਮੀਆਂ ਪਾਈਆਂ ਗਈਆਂ, ਜਿਵੇਂ ਡਰਾਈਵਰ ਦੀ ਯੂਨੀਫਾਰਮ ਨਹੀਂ ਹੈਗੀ ਹੈ, ਫਸਟ ਏਡ ਕਿਟ ਨਹੀਂ ਹੈਗੀ ਹੈ, ਫਾਇਰ ਐਕਸਟਿੰਗੁਇਸ਼ਰ ਜਿਹੜਾ ਐਕਸਪਾਇਰ ਹੋਇਆ ਪਿਆ ਹੈ, ਲੇਡੀ ਅਟੈਂਡੈਂਟ ਵਗੈਰਾ, ਕਲਰ ਜਿਹੜਾ ਗੱਡੀ ਦਾ ਯੈਲੋ ਨਹੀਂ ਹੈਗਾ। ਇਸ ਤਰ੍ਹਾਂ ਦੀਆਂ ਕਾਫੀ ਚਲਾਨ ਕੀਤੇ ਅਸੀਂ। It's a request to all the school ਕਿ ਤੁਸੀਂ ਗੂਗਲ ਤੇ ਜਾਓ, ਸੇਫ ਸਕੂਲ ਵਾਹਨ ਪਾਲਿਸੀ ਨਾਮ ਦੀ ਇੱਕ ਤੁਸੀਂ PDF download ਕਰੋ ਤੇ ਆਪਣੇ ਸਕੂਲ ਦੇ ਵਿੱਚ ਜਿਹੜੀਆਂ ਵੀ ਸਕੂਲੀ ਬੱਸਾਂ ਆ, ਉਹਦੇ ਵਿੱਚ ਇੰਪਲੀਮੈਂਟ ਕਰੋ।
ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਖਾਸ ਰਿਪੋਰਟ।